ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਜਿਹੜੀ ਬਾਹਰ ਦੀ ਰੰਗੀਨੀ ਦੇਖ ਕੇ ਅੱਜ ਕੱਲ੍ਹ ਨਵੇਂ ਮੁੰਡੇ ਕੁੜੀਆਂ ਆ ਰਹੇ ਵੇ ਨਾ, ਉਹ ਇਹੋ ਸਮਝਦੇ ਪਏ ਵੇ ਵੀ ਬਾਹਰ ਚਲੇ ਗਏ ਨੇ ਇੱਕ ਵਾਰੀ, ਐਸ਼ ਸ਼ੁਰੂ ਹੋਈ ਨਹੀਂ, ਬਸ ਏਅਰਪੋਰਟ ਤੋਂ ਉਤਰਨਾ ਅਤੇ ਜਾਂਦੇ ਬਸ ਮੇਮਾਂ ਨੇ ਸਵਾਗਤ ਕਰਨਾ ਅੱਗੇ ਅਤੇ ਨਜ਼ਾਰੇ ਆ ਜਾਂਦੇ ਨੇ। ਭਾਵੇਂ ਯੂ ਐਸ ਏ ਹੋਵੇ ਅਤੇ ਭਾਵੇਂ ਕੈਨੇਡਾ ਹੋਵੇ ਅਤੇ ਭਾਵੇਂ ਇੰਗਲੈਂਡ ਏ, ਨਿਊਜ਼ੀਲੈਂਡ ਏ, ਯਾਨੀ ਕਿ ਕਿਸੇ ਵੀ ਕੰਟਰੀ ਚਲੇ ਗਏ ਨਾ, ਬਸ ਤੁਹਾਨੂੰ ਉਡੀਕਣ ਦੇ ਵੀ ਜਾਂਦਿਆਂ ਤੁਹਾਨੂੰ ਟੋਪ ਦੀ ਜੋਬ ਮਿਲ ਜਾਣੀ ਹੈ ਅਤੇ ਬਸ ਤੁਹਾਡੀਆਂ ਲਹਿਰਾਂ ਬਹਿਰਾਂ ਹੀ ਨਹੀਂ ਹੈਗੀਆਂ। ਹੋਣੀਆਂ ਵੀ ਚਾਹੀਦੀਆਂ, ਹਰ ਕੋਈ ਬੰਦਾ ਇਹੋ ਸੋਚਦਾ ਹੈ, ਹਰ ਕੋਈ ਬੰਦਾ ਉਮੀਦ ਲਾ ਕੇ ਤੇ ਉਹ ਆਉਂਦਾ ਹੈ। ਲੇਕਿਨ ਦੋਸਤੋ, ਜਿਹੜੀ ਸਿਚੁਏਸ਼ਨ ਅੱਜ ਕੱਲ੍ਹ ਚੱਲਣ ਡਈ ਨਾ, ਪੁਰਾਣੀਆਂ ਗੱਲਾਂ ਨਹੀਂ ਰਹਿ ਗਈਆਂ। ਹੱਦ ਤੋਂ ਜ਼ਿਆਦਾ ਜਦੋਂ ਸਟੂਡੈਂਟ ਆ ਗਏ ਵੇ ਨਾ ਜਾਂ ਲੋਕ ਆ ਗਏ ਵੇ ਨਾ, ਵਰਕ ਪਰਮਿਟ 'ਤੇ, ਕੇਰਮ ਦੇ ਵੀਜ਼ੇ 'ਤੇ, ਹੋਰ ਵੀ ਕੋਈ ਨਾ ਕੋਈ ਕੋਈ ਨਾ ਕੋਈ ਚੱਕਰ ਚਲਾ ਕੇ, ਕੋਈ ਡਿਪੈਂਡੈਂਟ ਬਣ ਕੇ ਆਇਆ, ਕੋਈ ਕਿਸ ਤਰ੍ਹਾਂ ਆਇਆ, ਕੋਈ ਕਿਸ ਤਰ੍ਹਾਂ ਆਇਆ, ਉਹਨਾਂ ਨੇ ਨਾ ਫੁੱਲ ਕਰਤਾ ਰਸ਼, ਬਹੁਤ ਜ਼ਿਆਦਾ ਰਸ਼ ਹੋ ਗਿਆ। ਘਰ ਦੇ ਕਿਰਾਏ 'ਤੇ ਮਿਲਦੇ ਨਹੀਂ, ਜੇ ਮਿਲਦੇ ਤਾਂ ਘਰਾਂ ਦੇ ਕਿਰਾਏ ਬਹੁਤ ਜ਼ਿਆਦਾ ਹੈਗੇ ਵੇ। ਉਸ ਤੋਂ ਬਾਅਦ ਫਿਰ ਜੋਬ ਨਹੀਂ ਮਿਲਦੀ। ਨਵਾਂ ਬੰਦਾ ਇਹੋ ਸੋਚਦਾ ਵੀ ਚਲੋ ਜਾਂਦੇ ਅੱਠਾਂ ਦਸਾਂ ਪੰਦਰਾਂ ਦਿਨਾਂ ਬਾਅਦ ਜੋਬ ਮਿਲ ਜਾਏਗੀ। ਉਹ ਕਲੈਵਰ ਤਾਂ ਬਹੁਤ ਹੁੰਦੇ ਵੇ, ਹੋਣੇ ਵੀ ਚਾਹੀਦੇ ਵੇ, ਲੇਕਿਨ ਉਹ ਕਲੈਵਰ ਇੰਡੀਆ ਦੇ ਹਿਸਾਬ ਨਾਲ ਸੋਚਦੇ ਵੇ ਨਾ ਵੀ ਜਾਂਦੇ ਕੰਮ ਮਿਲ ਜਾਣਾ, ਕਿਸੇ ਦੁਕਾਨ 'ਤੇ ਪੁੱਛ ਲਾਂਗੇ ਜਾ ਕੇ ਜਾਂ ਕਾਰੋਬਾਰ 'ਤੇ ਕਹੋ ਜੀ ਇੰਡੀਆ ਤੋਂ ਆਏ ਹਾਂ, ਉਹ ਸੋਚਣਗੇ ਲੈ ਵੀ ਬਹੁਤ ਵਧੀਆ ਬੰਦਾ ਬਾਹਰੋਂ ਆਇਆ, ਇਹਨੂੰ ਦੇ ਦਿਓ ਕੰਮ। ਇੱਥੇ ਮਾਈ ਇੰਡੀਅਨ ਦਾ ਪਿਆ ਹੋਇਆ ਝਮੇਲਾ ਹੱਦ ਤੋਂ ਜ਼ਿਆਦਾ, ਖਾਸ ਕਰਕੇ ਇੰਗਲੈਂਡ, ਕੈਨੇਡਾ 'ਚ ਤੁਸੀਂ ਜਿਹੜੇ ਮਰਜ਼ੀ ਇਲਾਕੇ ਚਲੇ ਜਾਓ, ਤੁਹਾਨੂੰ ਇੰਡੀਅਨ ਇੰਡੀਅਨ ਨਜ਼ਰ ਆਉਣਗੇ। ਜਿਹੜੇ ਗਲੀ ਮੁਹੱਲੇ 'ਚ ਮਰਜ਼ੀ ਚਲੇ ਜਾਓ, ਹਰ ਥਾਂ 'ਤੇ ਪੰਜਾਬੀ ਬੋਲਦੇ ਹੋਏ, ਪੰਜਾਬੀ ਦੇ ਬੋਰਡ ਲੱਗੇ ਹੋਏ, ਕੋਈ ਭਟੂਰੇ ਵੇਚਦਾ ਪਿਆ, ਕੋਈ ਛੋਲੇ ਵੇਚਦਾ ਪਿਆ, ਕੋਈ ਪਕੌੜੇ ਕੱਢਦਾ, ਯਾਨੀ ਕਿ ਹਰ ਚੀਜ਼ ਤੁਹਾਨੂੰ ਇੱਥੇ ਇੰਡੀਆ ਦੀ ਮਿਲਦੀ ਹੈ। ਅਤੇ ਫਿਰ ਤੁਹਾਨੂੰ ਪਤਾ ਜਦੋਂ ਹੱਦ ਤੋਂ ਜ਼ਿਆਦਾ ਬੰਦੇ ਹੋ ਜਾਣ ਤਾਂ ਕਦਰ ਆਪੇ ਘੱਟ ਜਾਂਦੀ ਹੈ। ਹੁਣ ਜਿਵੇਂ ਇੱਕ ਥਾਂ 'ਤੇ ਜੋਬ ਨਿਕਲਦੀ ਇੱਕ ਆਦਮੀ ਦੀ, ਉੱਥੇ ਵੀਹ ਬੰਦੇ ਪਹੁੰਚੇ ਹੁੰਦੇ ਵੇ। ਫਿਰ ਜਿਹੜੇ ਮਾਲਕ ਏ, ਬੌਸ ਏ, ਉਹਨਾਂ ਸੋਚਣਾ ਵੀਹ ਬੰਦੇ ਆ ਗਏ ਵੇ, ਸਭ ਤੋਂ ਘੱਟ ਪੈਸੇ ਕੌਣ ਲਏਗਾ, ਉਹਨੂੰ ਆਪਣੇ ਕੋਲ ਰੱਖਦੇ ਹਾਂ। ਸਖਤੀ ਬੜੀ ਹੈਗੀ ਏ, ਗੌਰਮੈਂਟ ਨੂੰ ਬੜੇ ਬੜੇ ਜੁਰਮਾਨੇ ਪੈਂਦੇ ਵੇ, ਲੇਕਿਨ ਜਿਹੜੇ ਦੇਸੀ ਬੰਦੇ ਨਾ, ਇਹ ਰਿਸਕ ਲੈਣ ਤੋਂ ਬਾਜ਼ ਨਹੀਂ ਆਉਂਦੇ, ਜਿੰਨੀ ਮਰਜ਼ੀ ਸਖਤੀ ਹੋਵੇ। ਅਸੀਂ ਕਾਫੀ ਚਿਰ ਤੋਂ ਬਾਹਰ ਰਹਿੰਦੇ ਹਾਂ, ਰੋਜ਼ ਸੁਣੀਦਾ ਸਖਤੀ ਹੈ, ਛਾਪੇ ਪਏ ਵੇ, ਬਸ ਦੋ ਚਾਰ ਦਿਨ ਅਸਰ ਹੁੰਦਾ, ਫਿਰ ਬੰਦੇ ਚੋਰੀ ਰੱਖ ਲੈਂਦੇ ਵੇ, ਕਹਿੰਦੇ ਕੋਈ ਨਹੀਂ ਜੋ ਹੋਏਗਾ ਵੇਖੀ ਜਾਊਗੀ। ਉਹ ਵੀ ਸੱਚੇ ਵੇ, ਜਿਹੜੇ ਬੰਦੇ ਚੋਰੀ ਰੱਖਣੇ ਵੇ ਉਹਨਾਂ ਨੂੰ ਘੱਟ ਪੈਸੇ ਦੇਣੇ ਪੈਂਦੇ ਵੇ, ਨਾ ਕੋਈ ਟੈਕਸ ਦੇਣਾ ਪੈਂਦਾ। ਜੇ ਪਰਮਾਨੈਂਟ ਜੋਬ ਦਿੰਦੇ ਵੇ ਪੂਰੇ ਸਹੀ ਤਰੀਕੇ ਨਾਲ ਜੋ ਗੌਰਮੈਂਟ ਦਾ ਰੇਟ ਹੈ, ਫਿਰ ਲੇਬਰ ਨੂੰ ਪੂਰੇ ਪੈਸੇ ਦੇਣੇ ਪੈਣੇ ਵੇ, ਫਿਰ ਟੈਕਸ ਵੀ ਪੂਰਾ ਦੇਣਾ ਪੈਣਾ, ਛੁੱਟੀਆਂ ਵੀ ਦੇਣੀਆਂ ਪੈਣੀਆਂ, ਸਾਲ ਦੀਆਂ ਸਤਾਈ ਅਠਾਈ ਛੁੱਟੀਆਂ ਬਣਦੀਆਂ, ਯਾਨੀ ਕਿ ਜੇ ਬਿਮਾਰ ਹੋ ਗਿਆ ਫਿਰ ਵੀ ਥੋੜ੍ਹੇ ਬਹੁਤ ਪੈਸੇ ਦੇਣੇ ਪੈਣੇ। ਇਸ ਕਰਕੇ ਦੇਸੀ ਬੰਦੇ ਰਿਸਕ ਨਹੀਂ ਲੈਂਦੇ, ਉਹ ਕਹਿੰਦੇ ਚੋਰੀ ਕੰਮ ਕਰੀ ਜਾ, ਕੰਮ ਕਰੇਗਾ ਤਾਂ ਪੈਸੇ ਤੈਨੂੰ ਦੇਈ ਜਾਵਾਂਗੇ। ਕਈ ਤਾਂ ਇਹੋ ਜਿਹੇ ਇੱਥੇ ਸੱਜਣ ਹੈਗੇ ਵੇ ਜਿਹੜੇ ਕੰਮ ਕਰਾ ਕੇ ਵੀ ਪੈਸੇ ਨਹੀਂ ਦਿੰਦੇ।
ਪਹਿਲਾਂ ਤਾਂ ਅਗਲੇ ਦਾ ਰੇਟ ਘੱਟ ਦੇਣਾ, ਉਸ ਤੋਂ ਬਾਅਦ ਜਿੰਨਾ ਰੇਟ ਤੈਅ ਕੀਤਾ ਉਹ ਵੀ ਨਹੀਂ ਦੇਣਾ। ਉਹ ਯਾਰ ਮੰਦਾ ਬੜਾ ਹੈਗਾ, ਘੱਟ ਏ, ਅਗਲੇ ਹਫ਼ਤੇ ਤੈਨੂੰ ਦੇ ਦਾਂਗੇ। ਉਹ ਬੰਦੇ ਵਿਚਾਰੇ ਅੱਗੇ ਮਜਬੂਰ ਹੁੰਦੇ ਵੇ, ਉਹ ਹੁਣ ਕੁਛ ਨਾ ਲੜਨ ਜੋਗੇ, ਕਿਉਂਕਿ ਕਾਲੇ ਕੰਮ 'ਚ ਤੁਸੀਂ ਕੁਛ ਨਹੀਂ ਕਰ ਸਕਦੇ। ਜਿਹੜਾ ਕੰਮ ਦੇਣ ਵਾਲਾ ਅਗਰ ਚੋਰ ਹੈ ਤਾਂ ਕੰਮ ਕਰਨ ਵਾਲਾ ਵੀ ਚੋਰ ਹੈ। ਹੁਣ ਕਈ ਸਟੂਡੈਂਟ ਹੈਗੇ ਜਿਹੜੇ ਉਹ ਸਟੱਡੀ ਕਰਦੇ ਨਹੀਂ ਪਏ, ਉਹ ਬਸ ਪੈਸੇ ਕਮਾਉਣ ਦੇ ਚੱਕਰ 'ਚ ਪਏ ਵੇ। ਹਾਂ, ਕਈਆਂ ਕਈਆਂ ਦਾ ਤੁੱਕਾ ਲੱਗਾ ਹੋਇਆ, ਕਈਆਂ ਨੂੰ ਅੱਛੀ ਜੋਬ ਮਿਲੀ ਹੈ, ਉਹ ਕਾਲੇ 'ਚ ਵੀ ਕਰੀ ਜਾਂਦੇ ਵੇ, ਚਿੱਟੇ 'ਚ ਵੀ ਕਰੀ ਜਾਂਦੇ, ਯਾਨੀ ਕਿ ਪੈਸੇ ਦੋਵੇਂ ਪਾਸੇ ਕਮਾਈ ਜਾਂਦੇ ਵੇ। ਜਿੰਨਾ ਕੋਲ ਜੋਬ ਹੈਗੀ, ਸੋਲਾਂ ਸੋਲਾਂ ਘੰਟੇ ਵੀ ਕੰਮ ਕਰਨ ਡੇ ਜੇ। ਅਤੇ ਕਈ ਬੰਦੇ ਇਹੋ ਜਿਹੇ ਵੇ ਜਿਨ੍ਹਾਂ ਨੇ ਮਹੀਨੇ 'ਚ ਵੀ ਸੋਲਾਂ ਘੰਟੇ ਕੰਮ ਨਹੀਂ ਕੀਤਾ, ਉਹਨਾਂ ਨੂੰ ਕੰਮ ਮਿਲਿਆ ਹੀ ਨਹੀਂ। ਉਹਦੇ ਬਾਪੂ ਕੋਲ ਪੈਸੇ ਮੰਗਾ ਕੇ ਖਾਈ ਜਾ ਰਹੇ ਵੇ, ਇਸੇ ਉਮੀਦ 'ਤੇ ਬੈਠੇ ਵੇ। ਉਹ ਕਹਿੰਦੇ ਨਾ, ਦਰ ਵੱਟ ਜ਼ਮਾਨਾ ਕੱਟ, ਭਲੇ ਦਿਨ ਆਵਣਗੇ। ਉਹ ਸੋਚਦੇ ਸ਼ਾਇਦ ਕਦੇ ਨਾ ਕਦੀ ਸਾਡਾ ਵੀ ਤੁੱਕਾ ਲੱਗ ਜਾਏਗਾ, ਭਲੇ ਦਿਨ ਆਉਣਗੇ, ਅੱਛੇ ਦਿਨ ਆਉਣਗੇ ਅਤੇ ਸਾਡੀ ਵੀ ਸੈਟਿੰਗ ਹੋ ਜਾਏਗੀ। ਅਸੀਂ ਚਾਹੁੰਦੇ ਹਾਂ ਜਿਹੜਾ ਬੰਦਾ ਉਮੀਦ ਲਾ ਕੇ ਆਇਆ ਸੈੱਟ ਹੋਵੇ, ਲੇਕਿਨ ਡਿਪੈਂਡ ਕਰਦਾ ਹਾਲਾਤ 'ਤੇ। ਜਦੋਂ ਹਾਲਾਤ ਹੁੰਦੇ ਨਾ ਖਰਾਬ, ਉਦੋਂ ਹੀ ਕੰਮ ਖਰਾਬ ਹੁੰਦਾ। ਜਦੋਂ ਲੋੜ ਹੁੰਦੀ ਨਾ ਲੇਬਰ ਦੀ, ਵੈਕੰਸੀ ਨਿਕਲੀ ਹੁੰਦੀ ਹੈ, ਉਦੋਂ ਕੁਛ ਨਹੀਂ ਪੁੱਛਦੇ, ਕੋਈ ਸੀਵੀ ਨਹੀਂ ਪੁੱਛਦੇ, ਕੁਛ ਨਹੀਂ ਪੁੱਛਦੇ, ਆ ਜਾ ਵੀ ਤੁਸੀਂ ਫੋਨ ਕੀਤਾ ਏਜੰਸੀ ਨੂੰ ਜਾਂ ਡਾਇਰੈਕਟ ਵੀ ਚਲੇ ਗਏ ਨਾ, ਉਹਨੇ ਕਹਿਣਾ ਚੱਲ ਵੀ ਤੂੰ ਕਰ ਕੰਮ ਸ਼ੁਰੂ ਕਰ ਦੇ। ਉਹ ਕੰਮ ਆਦਮੀ ਸਿੱਖ ਹੀ ਜਾਂਦਾ ਜਿਹੜਾ ਮਰਜ਼ੀ ਹੈ। ਜਿੰਨੇ ਵੀ ਬੰਦੇ ਵਿਦੇਸ਼ਾਂ 'ਚ ਸੈੱਟ ਹੋਏ ਵੇ, ਸਾਰੇ ਕੋਈ ਘਰੋਂ ਸਿੱਖ ਕੇ ਥੋੜ੍ਹੀ ਆਏ ਵੇ। ਕੰਮ ਤਾਂ ਸਾਰੇ ਦੋਸਤੋ ਸਿੱਖ ਹੀ ਜਾਂਦੇ ਵੇ, ਉਹਨਾਂ ਨੂੰ ਬਸ ਮੌਕਾ ਮਿਲਣਾ ਚਾਹੀਦਾ। ਇਹ ਦੇਖ ਲਓ, ਇਹ ਕਾਰੀਗਰ ਲੱਗੇ ਜੇ, ਇਹ ਅਫਗਾਨਿਸਤਾਨ ਤੋਂ ਆਏ ਜੇ ਅਤੇ ਅੰਗਰੇਜ਼ੀ ਵੀ ਉਹਨਾਂ ਨੂੰ ਬਹੁਤ ਘੱਟ ਆਉਂਦੀ ਹੈ, ਬਸ ਨਾ ਹੋਣ ਦੇ ਬਰਾਬਰ ਹੀ ਹੈ। ਲੇਕਿਨ ਵੇਖ ਲਓ ਮਕਾਨਾਂ ਦਾ ਕੰਮ ਕਰ ਰਹੇ ਵੇ, ਘਰਾਂ ਦਾ ਕੰਮ ਕਰ ਰਹੇ ਵੇ। ਯਾਨੀ ਕਿ ਕੰਮ ਕੋਈ ਨਾ ਕੋਈ ਮਿਲ ਜਾਂਦਾ। ਇੱਕ ਡਿਪੈਂਡ ਕਰਦਾ ਜੇ ਤੁਹਾਡਾ ਬੋਸ ਚੰਗਾ ਹੈ, ਕੰਮ ਦੇਣਾ ਚੰਗਾ ਹੈ, ਕੰਟਰੈਕਟਰ ਚੰਗਾ ਹੈ, ਜਿਹਨੇ ਕੰਟਰੈਕਟ ਲਿਆ ਕੰਮ ਕਾਰ ਦਾ, ਉਹ ਤੁਹਾਨੂੰ ਫਿਰ ਚੰਗੇ ਪੈਸੇ ਦੇ ਸਕਦਾ। ਅਤੇ ਜੇ ਉਹ ਆਪ ਹੀ ਬੰਦਾ ਚੋਰ ਹੈ ਤਾਂ ਉਹਨੇ ਫਿਰ ਤੁਹਾਨੂੰ ਪਤਾ ਕੀ ਦੇਣਾ ਹੈਗਾ। ਲਾਲਚ ਇੱਕ ਐਸੀ ਚੀਜ਼ ਨਹੀਂ ਜਾਂਦੀ। ਖੁਦ ਬੰਦਾ ਜਿੰਨਾ ਮਰਜ਼ੀ ਅਮੀਰ ਬਣ ਜੇ, ਉਹ ਇਹ ਨਹੀਂ ਸੋਚਦਾ ਵੀ ਲੇਬਰ ਨੂੰ ਪੂਰੇ ਪੈਸੇ ਦੇ ਦਈਏ, ਉਹ ਵੀ ਜਾ ਕੇ ਘਰ ਖੁਸ਼ ਹੋਵੇ, ਉਹਦੀ ਵੀ ਫੈਮਿਲੀ ਹੈ, ਜੋ ਸੁਪਨੇ ਲੈ ਕੇ ਆਇਆ। ਅਸੀਂ ਇਹੋ ਕਹਿੰਦੇ ਹਾਂ ਵੀ ਜੇ ਤੁਹਾਡੇ ਕੋਲ ਬੰਦਾ ਕੋਈ ਕੰਮ ਕਰਦਾ, ਉਹਨੂੰ ਪੂਰੇ ਪੈਸੇ ਦਿਓ। ਜੇ ਪੂਰੇ ਪੈਸੇ ਦੇ ਵੀ ਖੁਸ਼ ਹੋਏਗਾ ਅਤੇ ਬੜੇ ਪਿਆਰ ਨਾਲ ਕੰਮ ਕਰੇਗਾ, ਤੁਹਾਡੇ ਕੰਮ 'ਚ ਬਰਕਤ ਪਏਗੀ। ਲੇਕਿਨ ਕੋਈ ਕੋਈ ਸੋਚਦਾ। ਬਾਕੀ ਦੋਸਤੋ, ਇਹ ਵਿਆਹ ਦੇ ਲੱਡੂ ਜੇ, ਜਿਹੜਾ ਬਾਹਰ ਆ ਗਿਆ ਉਹ ਵੀ ਰੋਂਦਾ ਹੈ, ਜੇ ਜਿਹੜਾ ਨਹੀਂ ਆਇਆ ਉਹ ਵੀ ਰੋਂਦਾ, ਕਿਉਂਕਿ ਪਤਾ ਵਿਆਹ ਤੋਂ ਬਾਅਦ ਹੀ ਲੱਗਦਾ ਵੀ ਨੈਗੇਟਿਵ ਪੋਜ਼ੀਟਿਵ ਕੀ ਹੈਗੇ। ਇਹੋ ਚੀਜ਼ ਬਾਹਰ ਆ ਕੇ ਪਤਾ ਲੱਗਦਾ ਵਿਦੇਸ਼ ਦੀ ਲਾਈਫ ਕੀ ਹੈ। Thank you.